ਕੀ ਕਹਿਣਾ ਚਾਹੁੰਦੇ ਅੱਜ ਪੀਸੀਆਰ ਤੋਰੀ ਗਈ ਹੈ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਅਗਵਾਈ ਦੇ ਵਿੱਚ ਅੱਜ ਬਠਿੰਡਾ ਪੁਲਿਸ ਵੱਲੋਂ ਜਿਹੜੀ ਸ਼ਹਿਰ ਦੇ ਵਿੱਚ ਪੈਟਰੋਲਿੰਗ ਪਾਰਟੀ, ਜਿਹੜੀ ਸਾਡੀ ਪੀਸੀਆਰ ਪਾਰਟੀ ਚੱਲਦੀਆਂ ਸੀਗੀਆਂ, ਉਸ ਨੂੰ ਦੁਬਾਰਾ ਰੀਸਟਰਕਚਰ ਕੀਤਾ ਗਿਆ, ਸਟਰੈਂਥਨ ਕੀਤਾ ਗਿਆ, ਕਿਉਂਕਿ ਪਹਿਲਾਂ ਮੁਲਾਜ਼ਮ ਜਿਹੜੇ ਸੀਗੇ ਉਹ ਘੱਟ ਸੀਗੇ, ਜਿਸ ਕਰਕੇ ਥੋੜ੍ਹੇ ਜਿਹੇ ਮੋਟਰਸਾਈਕਲ ਸਾਡੇ ਘੱਟ ਚੱਲ ਰਹੇ ਸੀਗੇ। ਹੁਣ ਕਿਉਂਕਿ ਨਵੀਂ ਰਿਕਰੂਟਮੈਂਟ ਦੇ ਵਿੱਚ ਸਾਡੇ ਕੋਲ ਨਵੇਂ ਯੰਗ ਰਿਕਰੂਟਸ ਆਏ ਨੇ, ਜਿਨ੍ਹਾਂ ਨੂੰ ਅਸੀਂ ਪੀਸੀਆਰ ਦੇ ਵਿੱਚ ਡਿਪਲੋਏ ਕੀਤਾ, ਜਿਸ ਦੇ ਵਿੱਚ 24 ਲੜਕੇ ਤੇ 15 ਜਿਹੜੀਆਂ ਲੜਕੀਆਂ ਨੇ ਪੀਸੀਆਰ ਮੋਟਰਸਾਈਕਲ ਦੇ ਵਿੱਚ ਉਹਨਾਂ ਨੂੰ ਡਿਪਲੋਏ ਕੀਤਾ ਗਿਆ, ਜਿਸ ਦੇ ਨਾਲ ਹੁਣ ਸ਼ਹਿਰ ਦੇ ਵਿੱਚ ਰਾਤ ਸਮੇਂ ਅਸੀਂ 20 ਦੇ ਕਰੀਬ ਮੋਟਰਸਾਈਕਲ ਜਿਹੜੇ ਹੈਗੇ ਨੇ ਦੁਬਾਰਾ ਰਨ ਕਰਨਗੇ ਅਤੇ ਨਾਲ ਸਾਡੀਆਂ 7 ਜਿਹੜੀਆਂ ਵਿਕਟਰ ਗੱਡੀਆਂ ਨੇ, ਜੋ ਸਾਡੀਆਂ ਐਰਟੀਗਾ ਕਾਰਸ ਨੇ, ਉਹਨਾਂ ਨੂੰ ਪੈਟਰੋਲਿੰਗ ਡਿਊਟੀ ਦੇ ਵਿੱਚ ਲਗਾਇਆ ਗਿਆ ਹੈ। ਡੇ ਸਮੇਂ 8 ਮੋਟਰਸਾਈਕਲ ਨਾਲ 7 ਆਸ-ਪਾਸ ਦੀ ਜਿਹੜੀ ਲੜਕੀਆਂ ਦੀਆਂ ਸਕੂਟੀਜ਼ ਹੈਗੀਆਂ ਨੇ ਉਹ ਕੰਮ ਕਰਨਗੀਆਂ ਤੇ ਨਾਲ 7 ਜਿਹੜੀ ਗੱਡੀਆਂ ਲੱਗਣ ਚੱਲਣਗੀਆਂ, ਕਿਉਂਕਿ ਪਹਿਲਾਂ ਵਿੱਚੋਂ ਕਿਉਂਕਿ ਪਬਲਿਕ ਵੱਲੋਂ ਵੀ ਕਾਫੀ ਦੇਰ ਦੀ ਡਿਮਾਂਡ ਆ ਰਹੀ ਸੀ ਕਿ ਪੈਟਰੋਲਿੰਗ ਜਿਹੜੀ ਹੈਗੀ ਹੋਰ ਵਧਾਈ ਜਾਵੇ। ਉਸੇ ਮੰਗ ਨੂੰ ਜਿਹੜਾ ਹੈਗਾ ਮੁੱਖ ਰੱਖਦਿਆਂ ਹੋਇਆ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀ ਪੀਸੀਆਰ ਹੈਗਾ ਬਠਿੰਡਾ ਦੇ ਵਿੱਚ, ਜੋ ਸ਼ਹਿਰ ਦੇ ਵਿੱਚ ਰਨ ਕਰਦਾ, ਉਹਨੂੰ ਸਟਰੈਂਥਨ ਕੀਤਾ ਗਿਆ ਤੇ ਇਸ ਦੇ ਵਿੱਚ ਦੁਬਾਰਾ ਜਿਹੜੇ ਹੈਗੇ ਨੇ 40 ਦੇ ਕਰੀਬ ਪੁਲਿਸ ਮੁਲਾਜ਼ਮ ਡਿਪਲੋਏ ਕੀਤੇ ਗਏ ਨੇ ਤੇ ਇਹਨਾਂ ਮੁਲਾਜ਼ਮਾਂ ਦੇ ਆਉਣ ਦੇ ਨਾਲ ਸ਼ਹਿਰ ਦੇ ਵਿੱਚ ਜਿਹੜੇ ਮੋਟਰਸਾਈਕਲਾਂ ਦੀ ਜਿਹੜੀ ਗਿਣਤੀ ਹੈ, ਉਹ ਵਧਾ ਦਿੱਤੀ ਗਈ ਹੈ। ਹੁਣ ਰਾਤ ਸਮੇਂ ਅਸੀਂ ਸਿਟੀ ਦੇ ਵਿੱਚ 20 ਮੋਟਰਸਾਈਕਲ ਅਤੇ 7 ਜਿਹੜੀ ਗੱਡੀਆਂ ਹੈਗੀਆਂ ਨੇ, ਉਹਨਾਂ ਰਾਹੀਂ ਸ਼ਹਿਰ ਦੇ 24 ਘੰਟੇ ਜਿਹੜਾ ਹੈਗਾ ਕਵਰ ਕੀਤਾ ਜਾਊਗਾ।
ਇੱਕ ਸਰ, ਕਈ ਵਾਰੀ ਜਿਹੜੀਆਂ ਖਾਲੀ ਸਰਕਾਰੀ ਬਿਲਡਿੰਗਾਂ ਪਈਆਂ ਜਾਂ ਵੈਸੇ ਵੀ ਕਈ ਵਾਰੀ ਕੋਈ ਸ਼ਰਾਰਤੀ ਅਨਸਰ ਕੁਝ ਲਿਖੇ ਜਾਂਦੇ, ਉਹਨਾਂ ਦੀ ਨਿਗਰਾਨੀ ਵਗੈਰਾ ਕੀਤੀ ਉਹ 15 ਅਗਸਤ, 26 ਜਨਵਰੀ ਨੂੰ ਲੈ ਕੇ?
ਬਿਲਕੁਲ ਜੀ, ਬਿਲਕੁਲ। ਅਸੀਂ ਉਹਨਾਂ ਮੁਲਾਜ਼ਮਾਂ ਨੂੰ ਵੀ ਇਸ ਸੰਬੰਧ ਦੇ ਵਿੱਚ ਬਰੀਫ ਕੀਤਾ ਕਿ 26 ਜਨਵਰੀ ਦੇ ਸੰਬੰਧ ਦੇ ਵਿੱਚ ਕਈ ਵਾਰੀ ਸ਼ਰਾਰਤੀ ਜਿਹੜੇ ਅਨਸਰ ਹੁੰਦੇ ਨੇ ਜਾਂ ਜਿਹੜੇ ਮਾੜੇ ਅਨਸਰ ਹੁੰਦੇ ਨੇ, ਉਹ ਕਈ ਵਾਰੀ ਕੋਈ ਛੋਟੀ ਸ਼ਰਾਰਤ ਕਰਨ ਦੇ ਇਰਾਦੇ ਦੇ ਨਾਲ ਕਿਸੇ ਕੰਧ ਤੇ ਜਾਂ ਸਰਕਾਰੀ ਬਿਲਡਿੰਗ ਤੇ ਕੋਈ ਗਲਤ ਚੀਜ਼ ਲਿਖ ਜਾਂਦੇ ਨੇ। ਸੋ ਉਸ ਦੀ ਨਿਗਰਾਨੀ ਰੱਖਣ ਵਾਸਤੇ ਜਿਹੜੇ ਮੋਟਰਸਾਈਕਲ ਅਸੀਂ ਲਗਾਏ ਗਏ ਨੇ, ਉਹਨਾਂ ਨੂੰ ਇਹ ਵੀ ਬਰੀਫ ਕੀਤਾ ਹੈ ਕਿ ਇਸ ਸੰਬੰਧ ਦੇ ਵਿੱਚ ਵੀ ਜਿਹੜੀ ਹੈਗੀ ਰਾਤ ਨੂੰ ਨਿਗਰਾਨੀ ਰੱਖਣੀ ਹੈ, ਕਿਉਂਕਿ ਅਕਸਰ ਹੀ ਜਿਹੜਾ ਹੈ ਦੇਖਿਆ ਗਿਆ ਕਿ ਕਈ ਵਾਰੀ ਜਿਹੜਾ ਹੈਗਾ 26 ਜਨਵਰੀ ਜਾਂ 15 ਅਗਸਤ, ਜਦੋਂ ਸਾਡਾ ਰਿਪਬਲਿਕ ਡੇ ਜਾਂ ਇੰਡੀਪੈਂਡੈਂਸ ਡੇ ਹੁੰਦਾ ਹੈ, ਉਦੋਂ ਕੋਈ ਸ਼ਰਾਰਤੀ ਬੰਦਾ ਇਦਾਂ ਕਰਨ ਦੀ ਕੋਸ਼ਿਸ਼ ਕਰਦਾ ਹੈ। ਸੋ ਉਸ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿਹੜਾ ਹੈਗਾ ਪੀਸੀਆਰ ਮੁਲਾਜ਼ਮਾਂ ਨੂੰ ਵੀ ਸਪੈਸ਼ਲੀ ਬਰੀਫ ਕੀਤਾ।